The NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz ਤੇ। ਦਰਸ਼ਕੋ, ਚੋਣਾਂ ਦਾ ਮੌਸਮ ਚੱਲ ਰਿਹਾ ਤੇ ਹਰੇਕ ਪਾਰਟੀ ਇੱਕ ਦੂਜੇ ਤੇ ਚਿੱਕੜ ਉਛਾਲੀ ਕਰ ਰਹੀ ਆ ਤੇ ਇੰਨੇ ਦਿਨਾਂ ਦੇ ਵਿੱਚ ਜਿਹੜੇ ਸਿੱਖ ਲੀਡਰ ਖਾਸ ਕਰਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ ਆ ਤੇ ਉਹਨਾਂ ਦਾ ਬੜਾ ਵੱਡਾ ਇੱਕ ਬਿਆਨ ਹੁੰਦਾ ਕਿ ਅਸੀਂ ਭਾਜਪਾ ਦੇ ਵਿੱਚ ਜਾ ਕੇ ਤੇ ਸਿੱਖ ਮਸਲੇ ਹੱਲ ਕਰਾਂਗੇ। ਸਿੱਖ ਮਸਲੇ ਹੱਲ ਹੁੰਦੇ ਨੇ ਜਾਂ ਨਹੀਂ ਹੁੰਦੇ, ਜੇ ਆਪਾਂ ਉਹਨਾਂ ਵੱਲ ਨਜ਼ਰ ਮਾਰੀਏ ਤੇ ਅੱਜ ਇੱਕ ਬੜਾ ਵੱਡਾ ਬਿਆਨ ਬੀਬੀ ਰਣਜੀਤ ਕੌਰ ਦਾ ਦਿੱਲੀ ਤੋਂ ਆਇਆ, ਜੋ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੇ ਦਿੱਲੀ ਦੇ ਪ੍ਰਧਾਨ ਨੇ ਤੇ ਨਾਲ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਕਾਰੀ ਦੇ ਮੈਂਬਰ ਨੇ। ਉਹਨਾਂ ਨੇ ਕਿਹਾ ਵੀ ਕਿਹੜੇ ਮਸਲੇ ਹੱਲ ਕਰ ਲਏ ਨੇ, ਕਿਹੜਾ ਕਿਸਾਨਾਂ ਦਾ ਮਸਲਾ ਕੀ ਹੱਲ ਹੋ ਗਿਆ, ਕੀ ਬੰਦੀ ਸਿੰਘਾਂ ਦੇ ਮਸਲੇ ਹੱਲ ਹੋ ਗਏ ਨੇ, ਕੀ ਚੰਡੀਗੜ੍ਹ ਦਾ ਮਸਲਾ ਹੱਲ ਹੋ ਗਿਆ, ਕਿਹੜੇ ਮਸਲੇ ਜਿਹੜੇ ਨੇ BJP ਤੋਂ ਸਿੱਖ ਲੀਡਰਾਂ ਨੇ ਹੱਲ ਕਰਾਏ ਨੇ। ਹੁਣ ਜੇ ਅੰਮ੍ਰਿਤਸਰ ਲੋਕ ਸਭਾ ਹਲਕੇ ਦੀ ਗੱਲ ਕਰੀਏ, ਤੇਜਾ ਸਿੰਘ ਸਮੁੰਦਰੀ ਦਾ ਜਿਹੜਾ ਪੋਤਰਾ ਹੈ ਉਹ ਲੋਕ ਸਭਾ ਦੀ ਚੋਣ ਲੜ ਰਿਹਾ ਭਾਜਪਾ ਤੋਂ। ਬੜੇ ਵੱਡੇ ਅਫਸਰ ਰਹੇ ਨੇ, ਨਾਮਵਰ ਅਫਸਰ ਰਹੇ ਨੇ, ਵਿਦੇਸ਼ਾਂ ਦੇ ਵਿੱਚ ਰਹੇ ਨੇ, ਹੁਣ ਅਮਰੀਕਾ ਦੇ ਵਿੱਚ ਰਾਜਦੂਤ ਸੀਗਾ ਜਦੋਂ ਹੁਣ ਰਿਟਾਇਰ ਹੋਏ ਨੇ ਤੇ ਉਹ ਆ ਕੇ ਲੋਕ ਸਭਾ ਦੀ ਚੋਣ ਲੜ ਰਹੇ ਨੇ, ਉਹ ਵੀ ਇਹੀ ਕਹਿ ਰਹੇ ਨੇ। ਪਰ ਮਸਲਾ ਇਹ ਆ ਵੀ ਉਹ ਉਹਨਾਂ ਦੇ ਕੁਰਬਾਨੀ ਆ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਆਈ ਆ, ਸ਼੍ਰੋਮਣੀ ਅਕਾਲੀ ਦਲ ਆਇਆ, ਉਦੋਂ ਉਹਨਾਂ ਦੇ ਵੱਡ ਵਡੇਰਿਆਂ ਨੇ ਆਪਣਾ ਜਿਹੜਾ ਹਿੱਸਾ ਪਾਇਆ ਵਾ, ਇਸ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਪਰ ਜਦੋਂ ਹੁਣ ਦੀ ਗੱਲ ਕਰਦੇ ਆ, ਜਿਹੜੇ ਮਸਲੇ ਹੱਲ ਕਰਾਉਣ ਦੀ ਗੱਲ ਆ ਤੇ ਸਾਰੇ ਲੀਡਰ ਫਟਾਫਟ ਬਿਆਨ ਦੇ ਦਿੰਦੇ ਆ, ਪਰ ਕਿਹੜਾ ਮਸਲਾ ਹੱਲ ਕਰਾ ਰਹੇ ਨੇ? ਕਿਸਾਨਾਂ ਦਾ ਮਸਲਾ ਸਭ ਤੋਂ ਵੱਡਾ ਮਸਲਾ ਵਾ, ਬੰਦੀ ਸਿੰਘਾਂ ਦਾ ਮਸਲਾ ਵਾ, ਤੇ ਮਸਲਾ ਤਾਂ ਕੋਈ ਹੱਲ ਨਹੀਂ ਹੋ ਰਿਹਾ, ਤੇ ਫਿਰ ਕਿਹੜੇ ਮਸਲੇ ਹੱਲ ਕਰਨ ਦੀ ਗੱਲ ਜਿਹੜੇ ਆ ਇਹ ਸਿੱਖ ਲੀਡਰ ਕਰ ਰਹੇ ਨੇ, ਇਹ ਕੋਈ ਸਮਝ ਨਹੀਂ ਆ ਰਿਹਾ। ਦੂਸਰੀ ਗੱਲ ਜੇ ਆਪਾਂ ਕਰ ਲਈਏ ਪੰਜਾਬ ਦੀ, ਤੇ ਪੰਜਾਬ ਦੇ ਵਿੱਚ ਤਾਂ ਇਉਂ ਲੱਗਦਾ ਵੀ ਜਿਵੇਂ ਪਾਰਟੀਆਂ ਨੂੰ ਲੀਡਰ ਨਹੀਂ ਲੱਭ ਰਿਹਾ, ਦੂਜਾ ਦੂਜੀ ਪਾਰਟੀ ਚੋਂ ਖਿੱਚ ਰਿਹਾ ਤੇ ਦੂਜਾ ਦੂਜੀ ਪਾਰਟੀ ਚੋਂ। ਹੁਣ ਲੁਧਿਆਣੇ ਬਾਰੇ ਸੀ ਤੇ ਕੱਲ੍ਹ ਇੱਕ ਜਿਹੜਾ ਸਾਬਕਾ MLA ਸੀ ਆਮ ਆਦਮੀ ਪਾਰਟੀ ਦਾ, ਫਿਰ ਪਹਿਲਾਂ ਵੀ ਪਿਛੋਕੜ ਉਹਦਾ congress ਸੀ, ਉਹਨੇ ਅਸਤੀਫਾ ਦੇ ਦਿੱਤਾ ਤੇ ਹੁਣ ਹੋ ਸਕਦਾ ਵੀ ਕੋਈ ਨਵੇਂ ਐਲਾਨ ਹੋ ਜਾਣ ਉਹਦੇ ਸਬੰਧ ਦੇ ਵਿੱਚ। ਹੋ ਸਕਦਾ ਸਾਡੇ ਪ੍ਰੋਗਰਾਮ ਚੱਲਦਿਆਂ ਤੱਕ ਹੀ ਕੋਈ ਨਵਾਂ ਐਲਾਨ ਉਹਦੇ ਸਬੰਧ ਦੇ ਵਿੱਚ ਹੋ ਜਾਵੇ। ਕੁਛ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਹੋ ਸਕਦਾ, ਪਰ ਪੰਜਾਬ ਦੇ ਜਿਹੜੇ ਮਸਲੇ ਨੇ ਉਹ ਹੱਲ ਨਹੀਂ ਹੋ ਰਹੇ। ਜਿਹੜੇ ਲੀਡਰ BJP ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਹਿ ਜ਼ਰੂਰ ਰਹੇ ਨੇ, ਪਰ ਮਸਲਾ ਕੋਈ ਹੱਲ ਨਹੀਂ ਹੋ ਰਿਹਾ। ਕਿਸਾਨਾਂ ਦਾ ਮਸਲਾ ਵਾ, ਹੁਣ ਕਿਸਾਨ ਜਿਹੜੇ ਨੇ ਰਹੇ ਨੇ, ਬੜਾ ਚੀਕਾਂ ਮਾਰਦਾ ਹੰਸਰਾਜ ਹੰਸ, ਚੰਗਾ ਗਾਇਕ ਆ, ਰਾਜ ਗਾਇਕ ਦਾ ਉਹਨੂੰ ਖਿਤਾਬ ਮਿਲਿਆ ਹੋਇਆ ਸੀਗਾ, ਚੰਗੀ ਲੋਕਾਂ ਦੇ ਵਿੱਚ ਉਹਦੀ ਨਾਂ ਸੀਗਾ। ਤੇ ਬਚ ਬੁਰੇ ਹਾਲਾਤਾਂ ਤੋਂ ਪਤਾ ਪਤਾ ਸਿੰਘਾਂ ਦਾ ਵੈਰੀ ਜਦੋਂ ਉਹਨਾਂ ਨੇ ਗੀਤ ਗਾਇਆ ਸੀ ਤੇ ਹਰੇਕ ਦੀ ਜ਼ਬਾਨ ਤੇ, ਪੰਜਾਬੀ ਦੀ ਜ਼ਬਾਨ ਤੇ ਉਹਦਾ ਗੀਤ ਸੀਗਾ। ਤੇ ਜੇ ਉਹ ਸ਼ਾਇਦ ਸਿਆਸਤ ਦੇ ਵਿੱਚ ਨਾ ਆਉਂਦੇ ਤੇ ਉਹਨਾਂ ਦਾ ਮਾਣ ਸਨਮਾਨ ਇਸ ਤੋਂ ਵੀ ਜ਼ਿਆਦਾ ਸੀਗਾ, ਮੈਂ ਜੋ ਸਮਝਦਾ ਵਾਂ। ਜਦੋਂ ਸ਼੍ਰੋਮਣੀ ਅਕਾਲੀ ਦਲ ਜਲੰਧਰੋਂ ਪਹਿਲਾਂ ਵੀ ਇੱਕ ਵਾਰ ਚੋਣ ਲੜੇ ਸੀਗੇ, ਫਿਰ ਮੁੜ ਕੇ BJP ਚਲੇ ਗਏ, ਜਦੋਂ ਉੱਥੋਂ ਦਿੱਲੀਓਂ ਜਾ ਕੇ MP ਵੀ ਬਣ ਗਏ ਤੇ ਹੁਣ ਫਰੀਦਕੋਟ ਤੋਂ ਆ ਮੋਰਚਾ ਲਾਇਆ ਵਾ ਤੇ ਕਿਸਾਨ ਘੇਰਦੇ ਨੇ ਤੇ ਕਿਸਾਨਾਂ ਦੇ ਜਵਾਬ ਨਹੀਂ ਦਿੰਦਾ, ਤੇ ਜਦੋਂ ਕਹਿ ਦਿੰਦਾ ਵੀ ਗੱਲ ਕਰੀਏ ਤੇ ਗੱਲ ਵੀ ਨਹੀਂ ਫਿਰ ਆਉਂਦੀ। ਘੱਟੋ ਘੱਟ ਗੱਲ ਤੇ ਕਰੋ, ਕੋਈ ਮਸਲਾ ਹੱਲ ਤੇ ਕਰਾਓ, ਮਨਵਾ ਦਿਓ। ਹਾਂ, ਜੇ ਤੁਹਾਡੀ ਪਾਰਟੀ, ਤੁਹਾਡੀ ਸਰਕਾਰ ਤੁਹਾਡੀ ਗੱਲ ਮੰਨਦੀ ਆ ਤਾਂ ਚੰਗੀ ਗੱਲ ਆ, ਤਾਂ ਫਿਰ MSP ਦਾ ਛੋਟਾ ਜਿਹਾ ਮੁੱਦਾ ਹੱਲ ਕਰਵਾ ਦਿਓ। ਹਰੇਕ ਪਾਰਟੀ ਆਪਣੀ ਵਿਚਾਰਧਾਰਾ ਦੇ ਨਾਲ ਜੁੜੀ ਹੋਈ ਆ, ਉਹਦੇ ਮੁਤਾਬਕ ਕੰਮ ਕਰ ਰਹੀ ਆ, ਉਹਦੇ ਮੁਤਾਬਕ ਅੱਗੇ ਵੀ ਕੰਮ ਕਰਨਾ ਵਾ। ਪਾਰਟੀਆਂ ਛੱਡ ਕੇ ਪਹਿਲਾਂ ਵੀ ਲੀਡਰ ਇੱਧਰ ਉੱਧਰ ਜਾਂਦੇ ਰਹੇ ਨੇ, ਪਰ ਜਿਹੜੇ ਲੋਕਾਂ ਦੇ ਨਾਲ ਜਦੋਂ ਧੋਖਾ ਧੜੀ ਜਿਹੀ ਕਰ ਦਿੰਦੇ ਨਾ ਵੀ ਅਸੀਂ ਆਹ ਗੱਲ ਮਨਾ ਜਾਂਗੇ ਇੱਧਰ ਆ ਕੇ, ਉਹ ਥੋੜ੍ਹੀ ਜਿਹੀ ਗੱਲ ਜ਼ਰੂਰ ਇਹਨਾਂ ਦੀ ਰੜਕਦੀ ਆ। ਦੂਸਰੀ ਗੱਲ ਆ, ਜੇ ਆਪਾਂ ਨੈਸ਼ਨਲ ਪੱਧਰ ਦੀ ਰਾਜਨੀਤੀ ਦੀ ਗੱਲਬਾਤ ਕਰੀਏ ਤੇ ਕੱਲ੍ਹ ਖੜਗੇ ਸਾਹਿਬ ਉਹਨਾਂ ਨੇ ਬੜਾ ਵੱਡਾ ਬਿਆਨ ਦਿੱਤਾ ਕਿ ਦੋ ਵੇਚਣ ਵਾਲੇ ਆ ਤੇ ਦੋ ਖਰੀਦਣ ਵਾਲੇ ਆ, ਪੰਜਾਬ ਸ਼ਾਹ ਤੇ ਮੋਦੀ ਸਾਹਿਬ, ਤੇ ਉੱਧਰੋਂ ਅੰਬਾਨੀ ਤੇ ਅਡਾਨੀ ਖਰੀਦਣ ਵਾਲੇ ਨੇ। ਤੇ ਜਿਹੜੇ ਉਹਨਾਂ ਨੇ ਕਿਹਾ ਕਿ ਸਰਕਾਰੀ ਅਧਿਕਾਰ ਖੇਤਰ ਦੇ ਵਿੱਚ ਕਾਰਖਾਨੇ ਜਿਹੜੇ ਆ ਲਾਏ ਸੀਗੇ ਨਹਿਰੂ ਸਾਹਿਬ ਨੇ ਵੀ ਤੇ ਉਸ ਤੋਂ ਬਾਅਦ ਵੀ congress ਨੇ, ਉਹ ਵੀ ਵੇਚੇ ਜਾ ਰਹੇ ਨੇ ਤੇ ਦੋਵਾਂ ਨੂੰ ਵੇਚੇ ਜਾ ਰਹੇ ਨੇ। ਬੜੀ ਵੱਡੀ ਗੱਲ ਆ। ਇਹ ਤਾਂ ਗੱਲ ਪਹਿਲਾਂ ਵੀ ਚੱਲਦੀ ਆ ਵੀ ਰੇਲਵੇ ਦਾ ਵੀ ਕੁਝ ਹਿੱਸਾ ਇਹਨਾਂ ਨੂੰ ਵੇਚ ਦਿੱਤਾ ਗਿਆ। ਜੇ ਆਪਾਂ ਏਅਰਪੋਰਟਾਂ ਦੀ ਗੱਲ ਕਰੀਏ, ਹੋਰ ਵੀ ਜਿਹੜੀਆਂ ਸਰਕਾਰੀ ਫੈਕਟਰੀਆਂ ਸੀ, ਸਰਕਾਰੀ ਜਾਇਦਾਦਾਂ ਸੀ, ਉਹ ਪ੍ਰਾਈਵੇਟ ਹੱਥਾਂ 'ਚ ਦਿੱਤੀਆਂ ਜਾ ਰਹੀਆਂ ਨੇ। ਇਸ ਪਾਸੇ ਨੂੰ ਤਾਂ ਸਰਕਾਰ ਵਧ ਰਹੀ ਆ ਤੇ ਫਿਰ ਸਰਕਾਰ ਕਰ ਕੀ ਰਹੀ ਆ? ਚਾਹੀਦਾ ਤਾਂ ਇਹ ਸੀਗਾ ਵੀ ਜਿਹੜੀਆਂ ਪ੍ਰਾਈਵੇਟ ਆ ਉਹ ਵੀ ਸਗੋਂ ਸਰਕਾਰੀ ਅਧਿਕਾਰ ਖੇਤਰ 'ਚ ਆਉਂਦੀਆਂ, ਹੁਣ ਦੇਖੋ, ਜੇ ਬੈਂਕਾਂ ਕਿਸੇ ਟਾਈਮ ਤੇ ਨਿੱਜੀ ਸੀ ਤਾਂ ਉਹਨਾਂ ਦਾ ਰਾਸ਼ਟਰੀਕਰਨ ਕੀਤਾ ਗਿਆ, ਹੋਰ ਵੀ ਕੰਪਨੀਆਂ ਵਾ, ਤੇ ਹੁਣ ਸਾਰਾ ਕੁਝ ਫੇਰ ਜਿਹੜੀਆਂ ਪ੍ਰਾਈਵੇਟ ਬੈਂਕਾਂ ਧੜਾ ਧੜ ਖੁੱਲ੍ਹ ਰਹੀਆਂ ਨੇ। ਹੁਣ ਅੱਜ ਹੀ ਇੱਕ ਬੈਂਕ ਤੇ ਸਰਕਾਰ ਨੇ ਪਾਬੰਦੀ ਲਾਈ ਆ ਕਿ ਉਹ ਨਵੀਆਂ ਕੁਝ ਕੰਮ ਜਿਹੜੇ ਨਹੀਂ ਕਰ ਸਕਦੀ। ਇਹਦਾ ਮਤਲਬ ਕੁਛ ਨਾ ਕੁਛ ਗੜਬੜ ਹੋ ਰਹੀ ਆ। ਪ੍ਰਾਈਵੇਟ ਤਾਂ ਹਮੇਸ਼ਾ ਮੁਨਾਫੇ ਵਾਸਤੇ ਕੰਮ ਕਰਦੇ ਨੇ ਤੇ ਸਰਕਾਰਾਂ ਨੇ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਨਾ ਹੁੰਦਾ, ਸਰਕਾਰਾਂ ਬਣਦੀਆਂ ਇਸੇ ਵਾਸਤੇ ਆ। ਤੇ ਖੜਗੇ ਸਾਹਿਬ ਨੇ ਜਿਹੜਾ ਬਿਆਨ ਲਾਇਆ ਵਾ ਤੇ ਉਹਦਾ ਬੜੇ ਅਰਥ ਨੇ। ਉਹਨਾਂ ਨੇ ਕਿ ਪਰਿਵਾਰਵਾਦ ਦੀ ਗੱਲ ਕੀਤੀ ਆ ਕਿ 1999 ਤੋਂ ਬਾਅਦ ਕੋਈ ਵੀ ਜਿਹੜਾ ਲੀਡਰ ਆ ਗਾਂਧੀ ਪਰਿਵਾਰ ਦਾ, ਨਾ ਤਾਂ ਪ੍ਰਧਾਨ ਮੰਤਰੀ ਬਣਿਆ, ਨਾ ਮੰਤਰੀ ਬਣਿਆ, ਨਾ ਸੱਤਾ ਦੇ ਵਿੱਚ, ਤੇ ਫਿਰ ਪਰਿਵਾਰਵਾਦ ਦਾ ਇਲਜ਼ਾਮ ਜਿਹੜਾ ਕਿਉਂ ਲਾਇਆ ਜਾਂਦਾ? ਤੇ ਜਿਹੜੇ ਚੰਗੇ ਕੰਮ congress ਨੇ ਕੀਤੇ ਸੀਗੇ ਤੇ ਉਹਨਾਂ ਤੇ ਵੀ ਜਿਹੜਾ ਵਾ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਤੇ ਪ੍ਰਾਈਵੇਟ ਹੱਥਾਂ ਦੇ ਵਿੱਚ ਜਿਹੜੇ ਕਾਰਖਾਨੇ ਆ ਉਹ ਦਿੱਤੇ ਜਾ ਰਹੇ ਆ। ਵੋਟਾਂ ਦੇ ਵਿੱਚ ਜਿਹੜੇ ਦੋਸ਼ ਨੇ ਇੱਕ ਦੂਜੇ ਪ੍ਰਤੀ ਲੱਗਦੇ ਹੁੰਦੇ ਨੇ ਪਰਸਪਰ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਇੱਕ ਪਾਰਟੀ ਨੇ ਦੂਜੀ ਪਾਰਟੀ ਤੇ ਚਿੱਕੜ ਉਛਾਲੀ ਕਰਨੀ ਹੁੰਦੀ ਆ, ਪਰ ਚਿੱਕੜ ਉਛਾਲੀ ਦਾ ਕੋਈ ਮਿਆਰ ਜ਼ਰੂਰ ਹੋਣਾ ਚਾਹੀਦਾ, ਕੋਈ ਆਧਾਰ ਹੋਣਾ ਚਾਹੀਦਾ। ਨਿਰ ਆਧਾਰ ਜਿਹੜੇ ਦੋਸ਼ ਇੱਕ ਦੂਜੇ ਤੇ ਲਾਉਣੇ, ਇਹ ਕਿਤੇ ਵੀ ਵਾਜਬ ਨਹੀਂ ਹੁੰਦੇ। ਭਾਵੇਂ ਭਾਰਤੀ ਜਨਤਾ ਪਾਰਟੀ ਲਾ ਰਹੀ ਆ ਜਾਂ congress, ਕੋਈ ਵੀ ਪਾਰਟੀ ਇੱਕ ਦੂਜੇ ਤੇ ਜੇ ਲਾਉਂਦੀ ਆ ਤਾਂ ਉਹ ਗਲਤ ਆ, ਉਹ ਜਿਹੜੇ ਆ ਨਹੀਂ ਲੱਗਣੇ ਚਾਹੀਦੇ, ਕਿਉਂਕਿ ਵੋਟਰਾਂ ਦੇ ਹੱਥ ਦੇ ਵਿੱਚ ਫੈਸਲਾ ਵਾ। ਤੁਸੀਂ ਆਪੋ ਆਪਣਾ ਪ੍ਰੋਗਰਾਮ ਲੋਕਾਂ ਤੱਕ ਲੈ ਕੇ ਜਾਓ ਤੇ ਜਿਹੜੇ ਪ੍ਰੋਗਰਾਮ ਨੂੰ ਲੋਕ ਚੰਗਾ ਚਾਹਣਗੇ ਉਹਨੂੰ ਵੋਟ ਪਾ ਦੇਣਗੇ। ਇਹ ਤਾਂ ਹੁਣ ਵੋਟਰਾਂ ਦੇ ਹੱਥ ਦੇ ਵਿੱਚ ਨਾ ਕਿਸ ਨੂੰ ਵੋਟ ਪਾਉਂਦੇ ਨੇ। ਤੇ ਜੇ ਹੁਣ ਆਪਾਂ ਸਿੱਖ ਲੀਡਰਾਂ ਦੀ ਗੱਲ ਕਰ ਲਈਏ ਤੇ ਜਿਹੜੇ ਸਿੱਖ ਲੀਡਰ ਨੇ ਧੜਾ ਧੜ ਜਿਹੜੇ ਉੱਧਰ ਜਾ ਰਹੇ ਨੇ ਤੇ ਬੜੇ ਸਬਜ਼ਬਾਜ਼ ਦਿਖਾ ਰਹੇ ਨੇ, ਬੜਾ ਕੁਛ ਕਹਿ ਰਹੇ ਨੇ, ਇਹ ਕੁਛ ਕਰਨ ਦੇ ਵਿੱਚ ਕਾਮਯਾਬ ਹੁੰਦੇ ਆ ਜਾਂ ਨਹੀਂ ਹੁੰਦੇ, ਇਹ ਵੀ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਵਾ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਜੋ ਕੁਛ ਕਿਹਾ ਜਾਂਦਾ ਵਾ ਉਹੀ ਕੁਛ ਲੀਡਰ ਕਰਨ। ਅੱਜ ਤੱਕ ਤਾਂ ਵੈਸੇ ਇਸ ਤਰ੍ਹਾਂ ਦਾ ਹੋਇਆ ਨਹੀਂਗਾ ਕਿ ਕਿਸੇ ਲੀਡਰ ਨੇ ਕਿਹਾ ਹੋਵੇ ਤੇ ਉਸਨੇ 100% ਉਹ ਗੱਲਾਂ ਕਰ ਦਿੱਤੀਆਂ ਹੋਣ। ਜੇ ਕਿਤੇ ਇੰਨੀ ਲਿਆਕਤ, ਇੰਨੀ ਇਮਾਨਦਾਰੀ, ਇੰਨੀ ਦਿਆਨਤਦਾਰੀ ਸਾਡੇ ਲੀਡਰਾਂ ਦੇ ਵਿੱਚ ਆ ਜਾਵੇ ਤੇ ਮੈਨੂੰ ਲੱਗਦਾ ਕਿ ਸਾਡਾ ਦੇਸ਼ ਜਿਹੜਾ ਵਾ ਉਹ ਬਹੁਤ ਜ਼ਿਆਦਾ ਸੁਧਰ ਸਕਦਾ ਤੇ ਇੱਕ ਸਵਰਗ ਦਾ ਰੂਪ ਜਿਹੜਾ ਇੱਥੇ ਆ ਬਣ ਸਕਦਾ। ਸਾਡੇ ਦੇਸ਼ ਦੇ ਵਿੱਚ ਵੈਸੇ ਘਾਟ ਕੋਈ ਨਹੀਂ, ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ। ਸਾਡਾ ਜਿਹੜਾ ਪੋਲੀਟੀਕਲ ਢਾਂਚਾ ਨਾ, ਰਾਜਨੀਤਿਕ ਤੇ ਜਿਹੜਾ ਨੌਕਰਸ਼ਾਹੀ ਦਾ ਢਾਂਚਾ ਵਾ, ਉਹੀ ਸਿਰਫ ਦੇਸ਼ ਨੂੰ ਮੈਂ ਸਮਝਦਾ ਪਿੱਛੇ ਲਿਜਾ ਰਿਹਾ ਵਾ। ਜੇ ਰਾਜਨੀਤਿਕ ਇੱਛਾ ਸ਼ਕਤੀ ਹੋਵੇ ਤੇ ਸਾਡਾ ਦੇਸ਼ ਜਿਹੜਾ ਬੁਲੰਦੀਆਂ ਦੇ ਵੱਲ ਜਾ ਸਕਦਾ ਵਾ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਤੇ ਜਿਸ ਤਰ੍ਹਾਂ BJP ਵੱਲੋਂ congress ਤੇ ਵਾਰ ਕੀਤਾ ਜਾ ਰਿਹਾ ਕਿ ਇਹ ਜਿਹੜੀ ਘੱਟ ਗਿਣਤੀਆਂ ਦੀ ਨੂੰ ਜਿਹੜੀ ਪਹਿਲ ਦੇ ਰਹੀ ਆ, ਜਾਂ ਜਿਹੜਾ ਇਹਦਾ ਚੋਣ ਮੈਨੀਫੈਸਟੋ ਆ ਉਸ ਦੇ ਵਿੱਚੋਂ ਜਿਹੜੀ ਉਸ ਵੇਲੇ ਦੀ ਮੁਸਲਿਮ ਲੀਗ ਸੀ ਜਦੋਂ ਦੇਸ਼ ਆਜ਼ਾਦ ਹੋਇਆ, ਉਸ ਦੀ ਜਿਹੜੀ ਛਾਪ ਆ, ਤੇ ਪਰ ਇਸ ਨੂੰ ਜਿਹੜੀ ਆ ਉਹ ਨਕਾਰਿਆ ਜਾ ਰਿਹਾ। ਪਰ ਇੱਕ ਗੱਲ ਆ ਕਿ ਜਿਹੜੀ ਕਿਸਾਨਾਂ ਦੀ ਮੰਗ ਸੀ ਕਿ ਅਸੀਂ congress ਨੇ ਜ਼ਰੂਰ ਆਪਣੇ ਮੈਨੀਫੈਸਟੋ ਦੇ ਵਿੱਚ ਪਾਈ ਆ ਵੀ MSP ਦੀ, ਤੇ ਦੂਸਰੀ ਸੀ ਸਵਾਮੀਨਾਥਨ ਕਮਿਸ਼ਨ ਦੀ। ਸਭ ਤੋਂ ਵੱਡੀ ਮੰਗ ਜਿਹੜੀ ਆ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਕਿਸਾਨਾਂ ਦੀ ਸਭ ਤੋਂ ਵੱਡੀ ਮੰਗ ਇਹੀ ਆ। ਤੇ BJP ਜਿਹੜੀ ਇਸ ਵੇਲੇ ਸੱਤਾ ਦੇ ਵਿੱਚ ਆ, ਉਹ ਕਿਸਾਨ ਮੰਗਾਂ ਦੇ ਵਾਸਤੇ ਬਿਲਕੁਲ ਚੁੱਪ ਆ। ਅੰਦੋਲਨ ਆ ਸ਼ੰਭੂ ਤੇ ਜਿਹੜਾ ਰੇਲਵੇ ਕਿਸਾਨ ਰੋਕ ਕੇ ਬੈਠੇ ਹੋਏ ਨੇ, ਤੇ ਤਾਂ ਵੀ ਜਿਹੜੀ BJP ਆ, BJP ਦੀ ਸਰਕਾਰ ਆ, ਉਹ ਇਸ ਵੇਲੇ ਚੁੱਪ ਆ, ਉਸ ਦੇ ਬਾਰੇ ਕੁਛ ਨਹੀਂ ਕਹਿ ਰਹੀ। ਜੇ ਅੰਦੋਲਨ ਚੱਲਦੇ ਆ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਕੋਈ ਰਾਜਨੀਤਿਕ ਧਿਰ ਕਿਸਾਨਾਂ ਨੂੰ ਕੋਈ ਇੱਕ ਆਪਾਂ ਕਹਿ ਸਕਦੇ ਹਾਂ ਵੀ ਭਰੋਸਾ ਨਹੀਂ ਦੇ ਰਹੀ ਜਾਂ ਉਹਨਾਂ ਨੂੰ ਬਾਈਪਾਸ ਕਰ ਰਹੀ ਆ, ਉਹਨਾਂ ਦੇ ਵੱਲ ਧਿਆਨ ਨਹੀਂ ਦੇ ਰਹੀ, ਤੇ ਦੁਬਾਰਾ ਜਦੋਂ ਸੱਤਾ ਦੇ ਵਿੱਚ ਆ ਜਾਂਦੀ ਆ ਤੇ ਫਿਰ ਕਿਸ ਤਰ੍ਹਾਂ ਦਾ ਵਰਤਾਅ ਕਿਸਾਨਾਂ ਦੇ ਨਾਲ ਕਰੇਗੀ, ਅੰਦੋਲਨ ਨੂੰ ਕਿਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਨੂੰ ਪਤਾ ਵਾ ਕਿ ਪਹਿਲਾਂ ਕਿਸ ਤਰ੍ਹਾਂ ਜਿਹੜਾ ਦਿੱਲੀ ਜਾਣ ਤੋਂ ਕਿਸਾਨਾਂ ਨੂੰ ਰੋਕਿਆ ਗਿਆ, ਕਿਹੋ ਜਿਹੇ ਹਾਲਾਤ ਜਿਹੜੇ ਪੰਜਾਬ ਦੇ ਹੋਣਗੇ। ਆ ਬਹੁਤ ਉੱਚੀਆਂ ਉੱਚੀਆਂ ਜਿਹੜੀਆਂ ਵੱਡੀਆਂ ਵੱਡੀਆਂ ਸੜਕਾਂ ਪੰਜਾਬ ਦੇ ਵਿੱਚ ਬਣ ਰਹੀਆਂ ਨੇ ਤੇ ਉਹਨਾਂ ਦੇ ਉੱਤੇ ਮਿੱਟੀ ਬੜੀ ਚਾਹੀਦੀ ਆ। ਤੇ ਮਿੱਟੀ ਦਾ ਹੁਣ ਪੰਜਾਬ ਦੇ ਵਿੱਚ ਪਹਿਲਾਂ ਠੀਕ ਆ ਜਿਹੜਾ ਵਾ ਖਾਸ ਕਰਕੇ ਦੁਆਬਾ ਜਿਹੜਾ ਏਰੀਆ ਸੀ, ਦੋਨਾ ਏਰੀਆ ਸੀ, ਇੱਥੇ ਜਿਹੜੀ ਰੇਤਲੀ ਜ਼ਮੀਨ ਸੀ ਤੇ ਲੋਕਾਂ ਨੇ ਉੱਚੇ ਉੱਚੇ ਪਹਾੜ ਜਿਹੜੇ ਮਿੱਟੀ ਦੇ ਲਾਏ ਸੀ, ਉਹ ਲਗਭਗ ਹੁਣ ਖਤਮ ਹੋ ਚੁੱਕੇ ਨੇ, ਕੋਈ ਵਿਰਲੇ ਵਾਂਝੇ ਰਹਿ ਗਏ ਹੋਣਗੇ। ਤੇ ਸੁਣਨ ਦੇ ਵਿੱਚ ਆ ਰਿਹਾ ਕਿ ਉਹਨਾਂ ਨੂੰ ਮਿੱਟੀ ਨਹੀਂ ਮਿਲ ਰਹੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਦਰਿਆ ਸਤਲੁਜ ਆ ਉਹਦੇ ਵਿੱਚੋਂ ਮਿੱਟੀ ਕੱਢਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੋਣਗੀਆਂ, ਕਿਉਂਕਿ ਬਹੁਤ ਸਾਰੀ ਜਿਹੜੀ ਜ਼ਮੀਨ ਆ ਉਹ ਕਿਸਾਨਾਂ ਦੇ ਨਾਵਾਂ ਤੇ ਚੜ੍ਹ ਚੁੱਕੀ ਆ, ਕਿਸਾਨਾਂ ਨੂੰ ਜਿਹੜੀ ਮਿਲ ਚੁੱਕੀ ਆ। ਥੋੜ੍ਹੀ ਬਹੁਤੀ ਜ਼ਮੀਨ ਕੁਝ ਰਹਿ ਗਈ ਆ ਜਿੱਥੇ ਕਿਸਾਨਾਂ ਦੇ ਕੱਚੇ ਕਬਜ਼ੇ ਨੇ ਤੇ ਕਈ ਥਾਈਂ ਪੱਕੇ ਕਬਜ਼ੇ ਵੀ ਆ, ਕਿਸਾਨਾਂ ਦੇ ਨਾਂ ਤੇ ਪੂਰਨ ਤੌਰ ਤੇ ਚੜ੍ਹ ਵੀ ਚੁੱਕੀ ਆ। ਤੇ ਹੋ ਸਕਦਾ ਹੈ ਕਿ ਇਲੈਕਸ਼ਨਾਂ ਤੋਂ ਬਾਅਦ ਆ ਜਦੋਂ ਹੁਣ ਕਣਕਾਂ ਵੱਢੀਆਂ ਜਾਂਦੀਆਂ ਨੇ ਤੇ ਸਰਕਾਰਾਂ ਜ਼ਬਰਦਸਤੀ ਉਹਨਾਂ ਨੂੰ ਮਿੱਟੀ ਚੁਕਾਉਣ ਦੀ ਕੋਸ਼ਿਸ਼ ਕਰਨ, ਜਿਹੜੇ ਠੇਕੇਦਾਰ ਨੇ, ਸੜਕ ਬਣਾਉਣ ਵਾਲੇ, ਤੇ ਉੱਥੇ ਵੀ ਕਿਸਾਨਾਂ ਦਾ ਟਕਰਾਅ ਜਿਹੜਾ ਵਾ ਪ੍ਰਸ਼ਾਸਨ ਦੇ ਨਾਲ ਹੋ ਸਕਦਾ ਵਾ, ਕਿਉਂਕਿ ਕਿਸਾਨ ਜਿਹੜੀ ਉਹ ਮਿੱਟੀ ਚੁੱਕਣ ਨਹੀਂ ਦੇਣਗੇ ਜਿਨ੍ਹਾਂ ਦੇ ਨਾਂ ਤੇ ਜ਼ਮੀਨਾਂ ਨੇ। ਗਿੱਦੜਪਿੰਡੀ ਪੁਲ ਦੇ ਥੱਲੇ ਸਮੱਸਿਆ ਬਹੁਤ ਵੱਡੀ ਆ। ਉੱਥੇ ਇਹ ਆ ਕਿ ਮਿੱਟੀ ਜੰਮ ਜਾਂਦੀ ਆ, ਬੈੱਡ ਜਿਹੜਾ ਵਾ ਉੱਚਾ ਹੋ ਜਾਂਦਾ ਤੇ ਪਾਣੀ ਅੱਗੇ ਜਾਂਦਾ ਨਹੀਂ ਗਾ ਤੇ ਪਿੱਛੇ ਡਾਫ ਲਾ ਕੇ ਹੜ੍ਹ ਜਿਹੜੇ ਆ ਜਾਂਦੇ ਆ। ਖਾਲਣਾ ਜ਼ਰੂਰ ਚਾਹੀਦਾ ਅਗਲੇ ਪਾਸੇ ਜਿਹੜਾ ਦਰਿਆ ਵਾ, ਜਿਹੜਾ ਹਰੀਕੇ ਹੈੱਡ ਵਰਕਸ ਆ, ਜਿਹੜੀ ਉੱਥੇ ਝੀਲ ਬਣੀ ਹੋਈ ਆ, ਉੱਥੇ ਵੀ ਬਹੁਤ ਜ਼ਿਆਦਾ ਗਾਰ ਜੰਮੀ ਹੋਈ ਆ। ਵੈਸੇ ਤਾਂ ਜੇ ਸਰਕਾਰ ਠੇਕੇਦਾਰਾਂ ਨੂੰ ਉਧਰ ਲਾਵੇ ਕਿ ਉਹ ਝੀਲ ਦੇ ਵਿੱਚੋਂ ਜਿਹੜੀ ਗਾਰ ਆ ਉਹ ਕੱਢੀ ਜਾਵੇ, ਉਹ ਜਿਹੜੀ ਸੜਕਾਂ ਤੇ ਪਾਈ ਜਾਵੇ, ਤੇ ਇੱਕ ਤਾਂ ਝੀਲ ਜਿਹੜੀ ਆ ਉਹ ਡੂੰਘੀ ਹੋ ਜੇ, ਉੱਥੇ ਪਾਣੀ ਜਿਹੜਾ ਹੋਰ ਜਮ੍ਹਾਂ ਹੋਵੇ ਤੇ ਇੱਧਰ ਡਾਫ ਨਾ ਲੱਗੇ। ਤੇ ਜਿਹੜੀ ਇੱਥੇ ਸਤਲੁਜ ਦਰਿਆ ਜਿਹੜਾ ਗਿੱਦੜਪਿੰਡੀ ਲਾਗੇ ਪੁਲ ਆ, ਉਹਦੇ ਥੱਲਿਓਂ ਵੀ ਮਿੱਟੀ ਕੱਢੀ ਜਾਵੇ, ਅਗਲੇ ਪਾਸਿਓਂ ਵੀ ਦਰਿਆ ਦੀ ਜਿਹੜੀ ਖਲਾਈ ਕੀਤੀ ਜਾਵੇ, ਪੱਧਰੀ ਜਿੰਨਾ ਜਿੰਨਾ ਦਰਿਆ ਵਗਦਾ ਉਨੀ ਉਨੀ ਖਲਾਈ ਕੀਤੀ ਜਾਵੇ ਤੇ ਕਿਸਾਨਾਂ ਦਾ ਨੁਕਸਾਨ ਵੀ ਨਾ ਕੀਤਾ ਜਾਵੇ। ਜੇ ਸਰਕਾਰ ਕਿਸਾਨਾਂ ਦਾ ਨੁਕਸਾਨ ਕਰਨ ਤੇ ਉਤਾਰੂ ਹੋਈ ਤੇ ਕਿਸਾਨ ਉਸ ਦਾ ਵਿਰੋਧ ਕਰਨਗੇ ਤੇ ਉਹਦਾ ਵੀ ਜਿਹੜਾ ਫਿਰ ਰੌਲਾ ਰੱਪਾ ਪੈਣਾ ਸੁਭਾਵਿਕ ਹੀ ਆ। ਪਹਿਲੀ ਤਾਂ ਗੱਲ ਆ ਵੀ ਐਡੀਆਂ ਉੱਚੀਆਂ ਸੜਕਾਂ ਪੰਜਾਬ ਦੇ ਵਿੱਚ ਵੈਸੇ ਬਣਾਉਣ ਦੀ ਕੋਈ ਬਹੁਤੀ ਤੁਕ ਨਹੀਂ ਬਣਦੀ ਹੈਗੀ। ਚਲੋ ਇਹ ਇੰਜੀਨੀਅਰ ਉਹਨਾਂ ਦੇ ਆਪਦੇ ਫੈਸਲੇ ਨੇ, ਸਰਕਾਰਾਂ ਦੇ ਫੈਸਲੇ ਨੇ, ਇਹਦੇ ਬਾਰੇ ਨਹੀਂ ਅਸੀਂ ਕਰ ਸਕਦੇ। ਤੇ ਹੁਣ ਜ਼ਬਰਦਸਤੀ ਹੁਣ ਮਿੱਟੀ ਦਾ ਸੁਣ ਕਿੱਥੋਂ ਆਵੇ, ਹੁਣ ਮਿੱਟੀ ਤਾਂ ਇਸ ਧਰਤੀ ਤੋਂ ਹੀ ਆਉਣੀ ਆ ਨਾ। ਪਹਿਲਾਂ ਹੀ ਸੋਚਣਾ ਚਾਹੀਦਾ। ਹੁਣ ਜਾਂ ਤਾਂ ਹਿਮਾਚਲ ਦੇ ਜਿਹੜੇ ਪਹਾੜ ਆ ਉਹ ਪੁੱਟ ਕੇ ਲਿਆਂਦੇ ਜਾਣਗੇ ਜਾਂ ਰਾਜਸਥਾਨ ਤੋਂ ਮਿੱਟੀ ਲਿਆਂਦੀ ਜਾਊਗੀ। ਪੰਜਾਬ ਦੇ ਵਿੱਚ ਤਾਂ ਮੈਨੂੰ ਲੱਗਦਾ ਨਹੀਂ ਵੀ ਜਿੰਨੀ ਮਿੱਟੀ ਪੈਣੀ ਆ ਇੰਨੀ ਮਿੱਟੀ ਜੇ ਪੰਜਾਬ ਨੂੰ ਇੰਨਾ ਡੂੰਘਾ ਕਰ ਦਿਓ ਤਾਂ ਪੰਜਾਬ ਤਾਂ ਵੈਸੇ ਹੀ ਬੁਰਾ ਹਾਲ ਹੋ ਜਾਣਾ ਵਾ। ਇਹ ਜਿਹੜੇ ਸਾਡੇ ਪਲੈਨਿੰਗਾਂ ਬਣਾਉਣ ਵਾਲੇ ਆ, ਉਹਨਾਂ ਨੂੰ ਜ਼ਰੂਰ ਪਹਿਲਾਂ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਵੀ ਕਿਹੋ ਜਿਹੇ ਹਾਲਾਤ ਨੇ, ਕਿੰਨਾ ਹਾਲਾਤਾਂ ਦੇ ਵਿੱਚੋਂ ਅਸੀਂ ਲੰਘ ਕੇ ਜਾਣਾ, ਕਿਹੋ ਜਿਹੇ ਉੱਥੇ ਜ਼ਮੀਨੀ ਹਾਲਾਤ ਆ, ਤੇ ਉਸ ਤਰ੍ਹਾਂ ਦੇ ਜਿਹੜੇ ਫੈਸਲੇ ਆ ਉਹ ਲੈਣੇ ਚਾਹੀਦੇ ਆ। ਸੋ ਦਰਸ਼ਕੋ, ਜਿਹੜੇ ਚੋਣਾਂ ਦੇ ਵਿੱਚ ਇਲਜ਼ਾਮ ਇੱਕ ਦੂਜੇ ਤੇ ਲੱਗਦੇ ਹੀ ਹੁੰਦੇ ਨੇ ਤੇ ਜ਼ਰੂਰ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਸੀਰੀਅਸ ਹੋਣਾ ਚਾਹੀਦਾ, ਉਹੀ ਕੁਛ ਕਹਿਣਾ ਚਾਹੀਦਾ ਜੋ ਕਰ ਸਕਦੀਆਂ ਨੇ। ਐਵੇਂ ਹਵਾ ਦੇ ਵਿੱਚ ਜਿਹੜੀਆਂ ਗੱਲਾਂ ਬਾਤਾਂ ਉਹ ਨਹੀਂ ਕਰਨੀਆਂ ਚਾਹੀਦੀਆਂ। ਲੋਕਾਂ ਨੂੰ ਬੜੀ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੇ ਵਿੱਚ ਜਿਹੜਾ ਬਦਲਾਅ ਹੋਏਗਾ, ਸਾਡਾ ਜਿਹੜਾ ਦੇਸ਼ ਆ ਉਹ ਵੀ ਦੂਸਰੇ ਦੇਸ਼ਾਂ ਵਰਗਾ ਬਣੇਗਾ, ਤਰੱਕੀ ਕਰੇਗੀ, ਸਾਡੇ ਨੌਜਵਾਨਾਂ ਨੂੰ ਬਾਹਰ ਨਹੀਂ ਜਾਣਾ ਪਏਗਾ, ਸਾਨੂੰ ਇੱਥੇ ਰੁਜ਼ਗਾਰ ਦੇ ਪ੍ਰਬੰਧ ਜਿਹੜੇ ਮਿਲਣਗੇ ਤੇ ਅਸੀਂ ਇੱਥੇ ਸੁੱਖ ਦਾ ਸਾਹ ਲੈ ਸਕਾਂਗੇ। ਇਸੇ ਆਸ ਦੇ ਨਾਲ ਹੀ ਲੋਕਾਂ ਨੇ ਵੋਟਾਂ ਪਾਉਣੀਆਂ ਨੇ ਤੇ ਲੋਕਾਂ ਨੂੰ ਵੀ, ਵੋਟਰਾਂ ਨੂੰ ਵੀ ਅਪੀਲ ਬੇਨਤੀ ਹੈ ਕਿ ਸੋਚ ਸਮਝ ਕੇ ਵੋਟ ਪਾਈ ਜਾਵੇ ਤਾਂ ਕਿ ਦੇਸ਼ ਦਾ ਭਵਿੱਖ ਜਿਹੜਾ ਵਾ ਚੰਗਾ ਹੋ ਸਕੇ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ the TV NRI। Sat Sri Akal.